ਨਿਰਮਲ ਸਿੰਘ ਚੌਕੀ ਇੰਚਾਰਜ ਸਭਰਾ ਬਾ ਉਕਮ ਮਾਂਜੋਗ ਡੀਸੀ ਤਰਨਤਾਰਨ ਸਾਹਿਬ ਅਤੇ ਐਸਐਸਪੀ ਸਾਹਿਬ ਤਰਨਤਾਰਨ ਅਤੇ ਡੀਐਸਪੀ ਪੱਟੀ ਅਤੇ ਮੁਖ ਅਫਸਰ ਥਾਣਾ ਪੱਟੀ ਸਦਰ ਤੇ ਬੇਨਤੀ ਕੀਤੀ ਜਾਂਦੀ ਆ ਕਿ ਇਲਾਕੇ ਦੇ ਮੇਰੀ ਚੌਕੀ ਦੇ ਜਿੰਨੇ ਵੀ ਪਿੰਡ ਲੱਗਦੇ ਆ ਉਹਨਾਂ ਵਿੱਚ ਪਿੰਡ ਫੁੱਲਾਵਾਲੀ ਪਿੰਡ ਸਭਰਾ ਅਤੇ ਇਸ ਤੋਂ ਇਲਾਵਾ ਐ ਦੂਮੀ ਵਾਲਾ ਸੀਤੋਮਾਈ ਝੁਗੀਆਂ ਅਤੇ ਕੋਟ ਬੁੱਢਾ ਅਤੇ ਗਦਾਈਕੇ ਇਸ ਤੋਂ ਇਲਾਵਾ ਪਿੰਡ ਜੱਲੋਕੇ ਉਰਲਾ ਤੇ ਜੱਲੋਕੇ ਪਾਰਲਾ ਇਹ ਸਾਰਿਆਂ ਨੂੰ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਖੜਾਣ ਦੀਆਂ ਜੋ ਦਰਿਆ ਵਿੱਚ ਪਾਣੀ ਤੇਜ਼ੀ ਨਾਲ ਆ ਰਿਹਾ ਉਸ ਨੂੰ ਮੱਧਿਆ ਨਜ਼ਰ ਰੱਖਦੇ ਹੋਏ ਮਾਦੋਗ ਡੀਸੀ ਸਾਹਿਬ ਨੇ ਇਲਾਕੇ ਰੈਡ ਅਲਰਟ ਕੀਤਾ ਹੋਇਆ ਵਾ ਇਸ ਲਈ ਮੇਰੇ ਇਲਾਕੇ ਦੇ ਜਿੰਨੇ ਵੀ ਹੇ ਗਿਆ ਨਵਾਸੀ ਆ ਉਹ ਆਪਣਾ ਸਮਾਨ ਕਿਸੇ ਸਖੇ ਜਗਾ ਤੇ ਲੈ ਜਾਣ ਅਤੇ ਆਪਣੇ ਬੱਚਿਆਂ ਨੂੰ ਸਖੇ ਜਗਾ ਤੇ ਲੈ ਜਾਣ ਤਾਂ ਕਿ ਕੋਈ ਵੀ ਜਰ ਕਿਸੇ ਦਾ ਵੀ ਨੁਕਸਾਨ ਨਾ ਹੋ ਸਕੇ ਅਤੇ ਜੇਕਰ ਕੋਈ ਅਜਾ ਕਰਨ ਤੋਂ ਮਨਾ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਆਪਣੇ ਜਿਹੜਾ ਵਾ ਨੁਕਸਾਨ ਦਾ ਖੁਦ ਮੇਵਾਰੂਗਾ ਫਿਰ ਦੁਬਾਰਾ ਬੇਨਤੀ ਕੀਤੀ ਜਾਂਦੀ ਆ ਕਿ ਜਿੰਨੇ ਵੀ ਮੇਰੇ ਇਲਾਕੇ ਦੇ ਪ੍ਰਭਾਵਿਤ ਪਿੰਡਿਆ ਉਹ ਸਾਰੇ ਵਿਅਕਤੀਆਂ ਦਾ ਵਸਨੀਕ ਆ ਉਹ ਇਲਾਕੇ ਆਪਣੇ ਦੇ ਬਿਕਾਂ ਦੇ ਦੇ ਰਿਆਂ ਤੋਂ ਬਾਹਰ ਆਣ ਕੇ ਕਿ ਉੱਚੀ ਜਗ੍ਹਾ ਤੇ ਆ ਜਾਣਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਕਾਰੀ ਸਾਧ ਸੰਗਤ ਜੀ ਬੇਨਤੀ ਕੀਤੀ ਜਾਂਦੀ ਆ ਕਿ ਪ੍ਰਸ਼ਾਸਨ ਵੱਲੋਂ ਬੇਨਤੀ ਆ ਕਿ ਜੋ ਸਭਰਾ ਪਿੰਡ ਦੇ ਲਾਗੇ ਦਰਿਆ ਦੇ ਲਾਗੇ ਜਿਹੜੀਆਂ ਵੇਖਾ ਰਹਿੰਦੀਆਂ ਹਨ ਜਾਂ ਜਿਹੜੇ ਲੋਕ ਰਹਿੰਦੇ ਹਨ ਉਹਨਾਂ ਨੂੰ ਬੇਨਤੀ ਆ ਕਿ ਹੜਾਰ ਮੁੱਕ ਰਖਦਿਆਂ ਹੋਇਆ ਪਾਣੀ ਬਹੁਤ ਆ ਰਿਹਾ ਦਰਿਆ ਵਿੱਚ ਇਸ ਨੂੰ ਮੁੱਕ ਰਖਦਿਆਂ ਹੋਇਆ ਉਹ ਉਹ ਆਪਰੇ ਪਰਿਵਾਰਾਂ ਨੂੰ ਲੈ ਕੇ 마을 ਨਗਰੋਂ ਕੱਢ ਕੇ ਕਿਸੇ ਸੁਰੱਖਿਅਤ ਥਾਵਾਂ ਤੇ ਪਾਈ ਉੱਪਰ ਪਿੰਡ ਵਿੱਚ ਆ ਜਾਣ ਜਾਂ ਜਿੱਥੇ ਜਿੱਥੇ ਕੈਂਪ ਭਰੇ ਹ ਉਹਨਾਂ ਥਾਵਾਂ ਤੇ ਉਹ ਆ ਜਾਣ ਕਿਉਂਕਿ ਬਹੁਤ ਹੀ ਜ਼ਰੂਰੀ ਹੁਕਮ ਹੈ ਪ੍ਰਸ਼ਾਸਨ ਵੱਲੋਂ ਅਤੇ ਜਿਹੜਾ ਉਹ ਗੱਲ ਨੂੰ ਨਹੀਂ ਮੰਨਦਾ ਉਹ ਪ੍ਰਸ਼ਾਸਨ ਉਹਦੇ ਪਾਈ ਜ਼ਿੰਮੇਵਾਰ ਨਹੀਂ ਹੋਵੇਗਾ ਇਸ ਕਕੇ ਪਾਰੀ ਨੂੰ ਮੁਕ ਰੱਖਦੇ ਹਾਂ ਹੜਾ ਦੀ ਮਾਰ ਨੂੰ ਮੁਕ ਰੱਖਦੇ ਹੋਇਆ ਪ੍ਰਸ਼ਾਸਨ ਵੱਲੋਂ ਸਾਰੇ ਸੁਭਾਵੇ ਲਾਗੇ ਜੋ ਬੰਦੇ ਲਾਗੇ ਬੇਕਾਰ ਉਹਨਾਂ ਨੂੰ ਬੇਨਤੀ ਆ ਉਹ ਆਪੋ ਆਪਣੇ ਪਰਿਵਾਰਾਂ ਸਮੇਤ ਮਾਣ ਡੰਗਰ ਦੇ ਸਮੇਤ ਕੇ ਸੁਰੱਖਿਅਤ ਸਾਮਾ ਤੇ ਪਾਈ ਉਹ ਆ ਜਾਣ ਵਾਇਬਰ ਜੀ ਦਾ ਖਾਲਸਾ ਵਾਇਬਰ ਜੀ ਕੀ ਫਤਿਹ ਕੋਈ ਵੀ ਵਿਕਾਰ ਕਿਸੇ ਵੀ ਤਰ੍ਹਾਂ ਦਾ ਅਵਾਜਾਈ ਦਾ ਤੌਰ ਤੇ ਰੋਕਣਾ ਸਖਤਣਾ ਹੈ ਜੂ ਵੀ ਇਸ ਦੀ ਉਲੰਘਣਾ ਕਰੇਗਾ ਉਸ ਬਰੋ ਰਾਹਤ ਦਿੱਤਾ ਜਾਂਦਾ ਹੈ ਕੋਲ ਵਿਕਾਰ ਕਿਸੇ ਵੀ ਤਰ੍ਹਾਂ ਦਾ ਆਵਾਜਾਈ ਦਾ ਸਾਧਨ ਰੋਕਣਾ ਸਖਤ ਬਣਾਇਆ